ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅנס ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ ਇਹੋ ਜੀ ਆਡੀਅנס ਦੇ ਲਈ ਕੀ ਮੈਸੇਜ ਹੈ ਬਲਕਿ ਚੱਲਦੇ ਸ਼ੋਅ ਦੇ ਵਿੱਚ ਆਡੀਅנס ਤੋਂ ਕਿਸੇ ਨੇ ਕਰਨ ਔਜਲਾ ਤੇ ਬੂਟ ਬੂਟ ਮਾਰਿਆ ਉਸ ਆਪਣੇ ਹੀ ਬੱਚਾ ਛੋਟਾ ਸਾਡਾ ਭਰਾ ਹੈ ਐਦਾਂ ਨਹੀਂ ਹੋਣਾ ਚਾਹੀਦਾ ਔਰ ਨਵੇਂ ਬੱਚੇ ਹੈ ਇਹਨਾਂ ਨੂੰ ਹੌਸਲਾ ਦਿਓ ਸਮਝਾ ਤੁਸੀਂ ਮੈਸੇਜ ਦੇਣਾ ਚਾਹਦੇ ਨਹੀਂ ਨਹੀਂ ਐਦਾਂ ਨਹੀਂ ਕਰਨਾ ਐਦਾਂ ਉੱਤੇ ਕਿਸੇ ਸੰਗਰਾਂ ਦੇ ਉੱਤੇ ਐਦਾਂ ਨਹੀਂ ਹੋਣਾ ਚਾਹੀਦਾ ਯਾਰ ਔਰ ਕਰਨ ਬੜਾ ਪਿਆਰਾ ਮੁੰਡਾ ਬੜਾ ਬੜਾ ਵਿਵਾ ਮੋਟਾ ਕਈ ਤਾਂ ਨਹੀਂ ਹੋਣਾ ਚਾਹੀਦਾ ਤੁਹਾਡੇ ਵੱਲੋਂ ਕੀ ਮੈਸੇਜ ਹੈ ਜਿਹੜੇ ਐਦਾਂ ਦੇ ਮੈਸੇਜ ਨਹੀਂ ਐਦਾਂ ਦੇ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣਾ ਚਾਹੀਦਾ ਉਹਨਾਂ ਦੇ ਸ੍ਰੋਤੀ ਮਨਸਾ ਨੂੰ ਕਿਵੇਂ ਦੇਖਦੇ ਹੋਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨਾਲ ਕੇ ਕਿਸਾਨ ਮਜ਼ਦੂਰ ਇੱਕ ਦਾ ਜਿੰਦਾਬਾਦ ਸੀ ਹੈ ਤੇ ਰਹੇਗਾ ਥੈਂਕ ਯੂ ਜੀ ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅנס ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ ਇਹੋ ਜੀ ਆਡੀਅנס ਦੇ ਲਈ ਕੀ ਮੈਸੇਜ ਹੈ ਬਲਕਿ ਚੱਲਦੇ ਸ਼ੋਅ ਦੇ ਵਿੱਚ ਆਡੀਅנס ਤੋਂ ਕਿਸੇ ਨੇ ਕਰਨ ਔਜਲਾ ਤੇ ਬੂਟ ਮਾਰਿਆ ਨਹੀਂ ਆਪਣੇ ਬੱਚਾ ਛੋਟਾ ਪੂਰਾ ਕਪੜਾ ਹੈ ਐਦਾਂ ਨਹੀਂ ਹੋਣਾ ਚਾਹੀਦਾ ਔਰ ਨਵੇਂ ਬੱਚੇ ਹੈ ਇਹਨਾਂ ਨੂੰ ਹੌਸਲਾ ਦਿਓ ਸਮਝਾ ਤੁਸੀਂ ਮੈਸੇਜ ਦੇਣਾ ਚਾਹਦੇ ਨਹੀਂ ਨਹੀਂ ਐਦਾਂ ਨਹੀਂ ਕਰਨਾ ਇਸ ਬਿਸਵਾ ਸੰਗਰਾਂ ਦੇ ਉੱਤੇ ਐਦਾਂ ਨਹੀਂ ਹੋਣਾ ਚਾਹੀਦਾ ਔਰ ਕਰਨ ਬੜਾ ਧਿਆਰਾ ਮੁੰਡਾ ਹੈ ਬੜਾ ਬੜਾ ਵਿਵਾ ਮੋੜਾ ਇਹ ਤਾਂ ਨਹੀਂ ਹੋਣਾ ਚਾਹੀਦਾ ਤੁਹਾਡੇ ਵੱਲੋਂ ਕੀ ਮੈਸੇਜ ਆ ਕਿਹੜੇ ਐਧਾ ਦੇ ਮੈਸੇਜ ਨਹੀਂ ਐਧਾ ਨਹੀਂ ਹੋਣਾ ਨਹੀਂ ਚਾਹੀਦਾ ਔਰ ਭੁਖਤਾ ਇੰਤਜ਼ਾਮ ਹੋਣਾ ਚਾਹੀਦਾ ਉਹਨਾਂ ਦੇ ਲਈ ਮਾਨਸਾਪੁਰ ਕਿਵੇਂ ਦੇਖਦੇ ਹੋਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨਾਲ ਕੇ ਕਿਸਾਨ ਮਜ਼ਦੂਰ ਇੱਕ ਦਾ ਜ਼ਿੰਦਾਬਾਦ ਸੀ ਹੈ ਤੇ ਰਹੇਗਾ ਥੈਂਕ ਯੂ ਜੀ ਕਰਨ ਹੌਸਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅנס ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ ਇਹੋ ਜੀ ਆਡੀਅנס ਦੇ ਲਈ ਕੀ ਮੈਸੇਜ ਹੈ ਬਲਕਿ ਚੱਲਦੇ ਸ਼ੋਅ ਦੇ ਵਿੱਚ ਆਡੀਅנס ਤੋਂ ਕਿਸੇ ਨੇ ਕਰਨ ਹੌਸਲਾ ਤੇ ਬੂਟ ਬੂਟ ਮਾਰਿਆ ਉਸ ਆਪਣੇ ਹੀ ਬੱਚਾ ਛੋਟਾ ਸਾਡਾ ਭਰਾ ਹੈ ਐਦਾਂ ਨਹੀਂ ਹੋਣਾ ਚਾਹੀਦਾ ਔਰ ਨਵੇਂ ਬੱਚੇ ਹੈ ਇਹਨਾਂ ਨੂੰ ਹੌਸਲਾ ਦਿਓ ਸਮਝਾ ਤੁਸੀਂ ਮੈਸੇਜ ਦੇਣਾ ਚਾਹਦੇ ਨਹੀਂ ਨਹੀਂ ਐਦਾਂ ਨਹੀਂ ਕਰਨਾ ਇਹਦੇ ਉੱਤੇ ਕਿਸੇ ਸੰਗਰਾਂ ਦੇ ਉੱਤੇ ਐਦਾਂ ਨਹੀਂ ਹੋਣਾ ਚਾਹੀਦਾ ਯਾਰ ਔਰ ਕਰਨ ਬੜਾ ਪਿਆਰਾ ਮੁੰਡਾ

ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅנס ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ ਇਹੋ ਜੀ ਆਡੀਅנס ਦੇ ਲਈ ਕੀ ਮੈਸੇਜ ਹੈ ਚੱਲਦੇ ਸ਼ੋਅ ਦੇ ਵਿੱਚ ਆਡੀਅנס ਤੋਂ ਕਿਸੇ ਨੇ ਕਰਨ ਔਜਲਾ ਤੇ ਬੂਟ ਬੂਟ ਮਾਰਿਆ ਜੇ ਆਪਣੇ ਬੱਚਾ ਛੋਟਾ ਪੁੱਤ ਦਾ ਘਪਰਾ ਹੈ ਐਦਾਂ ਨਹੀਂ ਹੋਣਾ ਚਾਹੀਦਾ ਔਰ ਨਵੇਂ ਬੱਚੇ ਐ ਇਹਨਾਂ ਨੂੰ ਹੌਸਲਾ ਦਿਓ ਸਮਝਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਨਹੀਂ ਨਹੀਂ ਐਦਾਂ ਨਹੀਂ ਕਰਨਾ ਇਸ ਬਿਸਮ ਸੰਗਰਾਂ ਦੇ ਉੱਤੇ ਐਦਾਂ ਨਹੀਂ ਹੋਣਾ ਚਾਹੀਦਾ ਔਰ ਕਰਨ بڑا ਪਿਆਰਾ ਮੁੰਡਾ ਹੈ ਬੜਾ ਬੜਾ ਵਿਵਾ ਮੋੜਾ ਇਹ ਤਾਂ ਨਹੀਂ ਹੋਣਾ ਚਾਹੀਦਾ ਤੁਹਾਡੇ ਵੱਲੋਂ ਕੀ ਮੈਸੇਜ ਹੈ ਜਿਹੜੇ ਐਦਾਂ ਦੇ ਮੈਸੇਜ ਨਹੀਂ ਐਦਾਂ ਨਹੀਂ ਹੋਣਾ ਨਹੀਂ ਚਾਹੀਦਾ ਔਰ ਭੁਖਤਾ ਇੰਤਜ਼ਾਮ ਹੋਣਾ ਚਾਹੀਦਾ ਉਹਨਾਂ ਦੇ ਲਈ ਮਾਨਸਾਪੁਰ ਕਿਵੇਂ ਦੇਖਦੇ ਹੋਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਰੱਖੇ ਸਤਿਕਾਰ ਮਜ਼ਦੂਰ ਇੱਕ ਦਾ ਜਿੰਦਾਬਾਦ ਸੀ ਹੈ ਤੇ ਰਹੇਗਾ ਥੈਂਕ ਯੂ ਜੀ ਬਹੁਤ ਬਹੁਤ